ਆਹ ਵੇਖੋ, ਆਹ ਵੇਖੋ, ਪੁਲਿਸ ਦੀ ਗੁੰਡਾਗਰਦੀ ਵੇਖੋ ਆ ਕੇ। ਆਹ ਵੇਖੋ ਭਾਈ, ਭਾਈ ਇੱਧਰ ਸੁਣੋ ਮੇਰੀ ਗੱਲ। ਆਹ ਵੇਖੋ, ਤੁਹਾਡੇ ਸਾਹਮਣੇ ਹੈ।
ਕੀ ਨਾਂ ਤੇਰਾ ਆਪਣਾ?
ਇੱਕ ਮਿੰਟ, ਇੱਕ ਮਿੰਟ।
ਹੈ ਤਨੀਸ਼ਾ।
ਕੀ ਕੀਤਾ ਉਹਨਾਂ ਨੇ, ਦੱਸੋ।
ਮੈਂ ਖੜੀ ਸੀ, ਉਹਨਾਂ ਨੇ ਮੈਨੂੰ ਧੱਕਾ ਮਾਰਿਆ ਤੇ ਫਿਰ ਉਹਨਾਂ ਨੇ ਮਤਲਬ ਕਿ ਉਹਨਾਂ ਦੇ ਹੱਥ 'ਚ ਨਾ ਪਲੇਟ ਤੇ ਚਾਕੂ ਵਗੈਰਾ ਚੀਜ਼ਾਂ ਸੀ ਤੇ ਉਹਨਾਂ ਨੇ ਮੈਨੂੰ ਧੱਕਾ ਮਾਰ ਕੇ ਉਹਨਾਂ ਨੇ ਐਦਾਂ ਮਤਲਬ ਵੱਜੀ ਆ ਮੇਰੇ।
ਕਿੱਥੇ ਤੁਸੀਂ ਦੁਕਾਨ ਤੇ ਸੀ?
ਇਹ ਘਰੇ ਸੀ, ਇਹਨਾਂ ਦੇ ਘਰੇ ਹੀ ਏਦਾਂ ਸਾਰਾ ਬਾਹਰ ਦੀ ਦੁਕਾਨ ਨਹੀਂ, ਇਹਨਾਂ ਦਾ ਘਰ ਅੰਦਰ ਹੈ।
ਘਰੇ ਉੱਪਰ ਆਏ ਆ।
ਕੀ ਨਾਮ ਜੀ ਆਪਣਾ?
ਭਾਈ ਜਸ਼ਨ ਅਰੋੜਾ ਜੀ, ਸਾਨੂੰ ਸੁਰਿੰਦਰ ਕੁਮਾਰ।
ਕਿੱਥੇ ਆਪਣੀ ਦੁਕਾਨ ਹੈਗੀ ਜੀ?
ਆ ਭਾਜੀ ਜੀਟੀ ਰੋਡ ਸ਼ੈਟਾ ਖੰਡ ਵਾਲਾ ਪਿਸ਼ੋਰੀ ਨਗਰ ਦੇ ਬਾਹਰ ਮੇਨ ਤੇ ਦੁਕਾਨ ਜੀ ਆਪਣੀ।
ਤੇ ਕੀ ਹੋਇਆ ਕੀ ਭਾਜੀ?
ਭਾਜੀ ਇੱਕ ਸਿਵਲ ਬੰਦੇ ਕੁਝ ਆਏ ਸੀ, 40 ਤੋਂ 50 ਬੰਦੇ, ਨਾਲ ਦੋ ਮੁਲਾਜ਼ਮ ਆਏ ਸੀਗੇ। ਸਾਨੂੰ ਆ ਕੇ ਤੇ ਸਿਵਲ ਬੰਦੇ ਨਾ ਸਾਡੇ ਲਾਗੇ ਗਾਲਾਂ ਕੱਢਣ ਦੇ, ਅਸੀਂ ਮੈਂ ਸਾਡੀ ਦੁਕਾਨ ਤੇ ਮੇਰੇ ਭਰਾ ਨੂੰ ਛੋਟੇ ਨੂੰ ਗਾਲਾਂ ਕੱਢਣ ਦੇ ਕਿ ਅਸੀਂ ਇਹਨੂੰ ਮਾਰ ਕੇ ਚੱਕ ਕੇ ਸੁੱਟ ਦੇਣਾ, ਧਮਕੀਆਂ ਦਿੱਤੀਆਂ ਇਹਨਾਂ ਨੂੰ, ਅਸੀਂ ਕਿਡਨੈਪ ਹੁਣੇ ਕਰ ਲੈਣਾ ਤੇ ਉਹਨੂੰ ਗਾਲਾਂ ਕੱਢਦੇ। ਮੈਂ ਭਾਜੀ ਰੋਕਿਆ ਕਿ ਭਾਜੀ ਗਾਲਾਂ ਨਾ ਕੱਢੋ, ਮੇਰੇ ਨਾਲ ਮੇਰੀ ਭੈਣ ਹੈਗੀ ਆ ਤੇ ਮੇਰੀ ਫੈਮਿਲੀ ਹੈਗੀ, ਮੇਰੀ ਮਾਤਾ ਦੁਕਾਨ ਤੇ ਸੀਗੀ, ਮੌਜੂਦਾ ਸਾਡੇ ਕੈਮਰੇ ਰਿਕਾਰਡਿੰਗ ਹੈਗੀ ਆ। ਉਹ ਕਹਿੰਦੇ ਭਾਈ ਅਸੀਂ ਤੁਹਾਡੀ ਐਦਾਂ ਗਾਲਾਂ ਕੱਢੀਆਂ ਉਹਨੇ ਬਹੁਤ ਗੰਦੀਆਂ ਗੰਦੀਆਂ। ਅਸੀਂ ਭਾਈ ਫੇਰ ਰਿਕੁਐਸਟ ਕੀਤੀ ਗਾਲਾਂ ਨਾ ਕੱਢੋ, ਸਾਡੇ ਨਾਲ ਹੈਗੇ। ਤੇ ਜਦੋਂ ਅਸੀਂ ਕਿਹਾ ਤਿੰਨ ਚਾਰ ਵਾਰੀ ਕਿਹਾ ਭਾਜੀ ਗਾਲਾਂ ਨਾ ਕੱਢੋ, ਇੱਕਦਮ ਸਾਡੇ ਤੇ ਸਾਰੇ 40 ਤੇ 45 ਬੰਦੇ ਸਾਡੇ ਤੇ ਇੱਕਦਮ ਹਮਲਾ ਕਰਤਾ ਉਹਨਾਂ ਨੇ।
ਕਿੰਨੇ ਜਾਣੇ ਸੀਗੇ?
ਭਾਜੀ ਘੱਟੋ ਘੱਟ 40 45 ਬੰਦੇ, ਸੱਤ ਗੱਡੀਆਂ ਸੀਗੀਆਂ, ਵਿੱਚ ਵਿੱਚ ਦੋ ਮੁਲਾਜ਼ਮ। ਤੇ ਜਦੋਂ ਅਸੀਂ ਬੈਕ ਸਾਈਡ ਤੋਂ ਉਹਨਾਂ ਨੂੰ ਮਾਰਨ ਨਹੀਂ ਦਿੱਤਾ ਤੇ ਚਾਰ ਬੰਦੇ ਮੇਨ ਇੱਥੋਂ ਮੇਨ ਐਂਟਰੈਂਸ ਤੋਂ ਆ ਗਏ। ਸਾਡੇ ਤੇ ਲੋਹੇ ਦੇ ਡੰਡੇ ਸੀਗੇ, ਖਾਲੀ ਪੀਪੇ ਹੋ ਗਏ, ਲੋਹੇ ਦੀ ਰੋਡਾਂ, ਇੱਟਾਂ, ਵਾਈਪਰਾਂ ਸਾਰੇ ਚੱਕ ਚੁੱਕ ਕੇ ਸਾਡੇ ਤੇ ਇੱਕਦਮ ਪੈ ਗਏ ਬੈਕ ਸਾਈਡ ਤੋਂ। ਤੇ ਜਦੋਂ ਅਸੀਂ ਆਪਣੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਮਾਤਾ ਵਿੱਚ ਸੀਗੇ ਤੇ ਉਹਨਾਂ ਦੇ ਪਾਣੀ ਲੋਹੇ ਦਾ ਕੁਛ ਮਾਰੇ ਤਿੱਖਾ, ਉਹਨਾਂ ਦਾ ਆਹ ਚੀਜ਼ ਤੇ ਕੱਟ ਹੀ ਪੈ ਗਿਆ। ਹੁਣ ਆਪਰੇਸ਼ਨ ਹੋ ਰਿਹਾ ਜੀ ਉਹਨਾਂ ਦਾ ਤੇ ਮੁਲਾਜ਼ਮ ਸਾਰੇ ਮੌਕੇ ਤੇ ਸੀਗੇ। ਕੋਈ ਨਵਪ੍ਰੀਤ ਹਸਪੀਟਲ ਲੈ ਕੇ ਗਏ ਨੇ, ਓਡੀ 'ਚ ਲੈ ਕੇ ਨੇ, ਓਡੀ 'ਚ ਹੈਗੇ ਨੇ।
ਉਹ ਤੁਹਾਡੀ ਮਾਤਾ ਨੂੰ ਕਿੱਥੇ ਲੈ ਕੇ ਗਏ ਨੇ?
ਭਾਵੇਂ ਮੇਰੇ ਨਾਲ ਆਇਓ ਤੇ ਆਓ, ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਊਂਗਾ ਕੀ ਚੀਜ਼ ਹੋਈ।
ਕਿੰਨਾਂ ਵੱਲੋਂ ਹਮਲਾ, ਕਿੰਨਾਂ ਵੱਲੋਂ ਕੀਤਾ?
ਭਾਜੀ, ਆਹ ਰਿੰਪਲ ਵਾਈਨਸ ਹੈਗੀਆਂ ਜੇ, ਇਹਨਾਂ ਦੇ ਬੰਦੇ ਸੀਗੇ। ਇੱਕ ਬੰਦਾ ਹੈਗਾ ਧਰਮਾ, ਧਰਮਾ ਨਾਮ ਦਾ, ਦੋ ਬੰਦੇ ਹੋਰ ਜੇ ਜਿਹੜੇ ਮੇਨ ਸਾਨੂੰ ਪਏ ਜੇ। ਮੈਂ ਤੁਹਾਨੂੰ ਸਾਰਾ ਮੈਂ ਬੰਦੇ ਮੈਨੂੰ ਨਾਮ ਦੱਸ ਰਿਹਾ।
ਕਿਹਾ ਗਿਆ ਜੀ ਕੋਈ ਰੇਡ ਕਰਨ ਵਾਸਤੇ, ਕਿਸ ਚੀਜ਼ ਦੀ ਰੇਡ?
ਭਾਜੀ, ਸਾਡੇ ਕੋਲ ਰੇਡ ਦੇ ਕੋਈ ਲਿੰਕ ਹੀ ਨਹੀਂ, ਸਾਡਾ ਕੋਈ ਰੇਡ ਨਾਲ ਕੰਮ ਹੀ ਨਹੀਂ। ਇਹ ਤਾਂ ਮੇਰੇ ਬ੍ਰਦਰ ਨੂੰ ਆਏ ਸੀ ਧਮਕੀ ਦੇਣ ਕਿ ਅਸੀਂ ਉਹਨੂੰ ਚੱਕ ਕੇ ਮਾਰ ਦੇਣਾ। ਹੁਣ ਮੈਨੂੰ ਧਮਕੀ ਦੇ ਕੇ ਗਏ ਨੇ ਕਿ ਹਾਂ ਵੀ ਤੈਨੂੰ ਅਸੀਂ ਕੱਲ੍ਹ ਨੂੰ, ਅੱਜ ਨਹੀਂ ਤਾਂ ਕੱਲ੍ਹ ਨੂੰ ਤੂੰ ਜੇ ਮਿਲ ਗਿਆ ਸਾਨੂੰ ਇਕੱਲੇ 'ਚ, ਅਸੀਂ ਤੈਨੂੰ ਚੱਕ ਕੇ ਸੁੱਟ ਦੇਣਾ ਕਿਤੇ ਨਾ ਕਿਤੇ। ਮੈਨੂੰ ਵੀ ਧਮਕੀ।
ਤੁਹਾਡੇ ਬ੍ਰਦਰ ਨੂੰ ਧਮਕੀਆਂ ਦੇ ਕੇ ਕੀ ਵਜ੍ਹਾ ਕੀ, ਕਿਉਂ ਧਮਕੀਆਂ ਕਿਉਂ ਦੇ ਰਹੇ ਨੇ?
ਭਾਜੀ, ਸਾਨੂੰ ਵੀ ਨਹੀਂ ਪਤਾ ਕਿਉਂ ਉਹਨਾਂ ਨੇ ਧਮਕੀਆਂ ਦਿੱਤੀਆਂ, ਕੀ ਰੀਜ਼ਨ ਆ। ਅਸੀਂ ਤਾਂ ਬਸ ਅਸੀਂ ਪਿਆਰ ਨਾਲ ਕਿਹਾ, ਭਾਜੀ ਗਾਲਾਂ ਨਾ ਕੱਢੋ, ਮੇਰੀ ਵੀ ਮਾਂ ਭੈਣ ਖੜੀ ਹੈ ਦੁਕਾਨ ਤੇ। ਜਦੋਂ ਨਹੀਂ ਮੰਨੇ ਗਾਲਾਂ ਤੋਂ ਗਾਲਾਂ, ਘੱਟੋ ਘੱਟ 40-45 ਬੰਦੇ ਇਕੱਠੇ ਗਾਲਾਂ ਕੱਢਣ ਤਾਂ ਹਮਲਾ ਕਰਤਾ। ਭਾਜੀ, ਫੇਰ ਕੁਛ ਨਹੀਂ ਸਮਝ ਆਇਆ, ਇੱਕਦਮ ਸਾਰੇ ਇੱਥੋਂ ਵੀ ਹਮਲਾ ਕੀਤਾ, ਉੱਥੋਂ ਵੀ ਹਮਲਾ ਕੀਤਾ। ਆਪਾਂ ਗਿਣਤੀ ਚਾਰ ਬੰਦੇ, ਮੈਂ, ਮੇਰੀ ਭੈਣ, ਮਾਂ ਤੇ ਪਿਓ ਮੇਰੇ ਬਸ।
ਤੇ ਹੁਣ ਪੁਲਿਸ ਮੁਲਾਜ਼ਮ, ਇੱਕ ਮਿੰਟ ਭਾਜੀ, ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਨੇ ਜੀ?
ਭਾਜੀ, ਦੋ ਮੁਲਾਜ਼ਮ ਮੌਕੇ ਤੇ ਸੀਗੇ ਜਿਹੜੇ ਗਲੀ ਦੇ ਅੰਦਰੋਂ ਨਿਕਲੇ। ਉਹਨਾਂ ਨੂੰ ਮੈਂ ਕਿਹਾ, ਭਾਜੀ ਹੁਣ ਕਾਰਵਾਈ ਕਰੋ, ਤੇ ਭੱਜ ਗਏ ਸਾਰੇ ਬੰਦੇ ਐਕਸਾਈਜ਼ ਤੇ ਭੱਜ ਗਏ। ਗੱਡੀਆਂ, ਸੱਤ ਗੱਡੀਆਂ ਹੈਗੀਆਂ ਜੇ, ਜਿਹਦਾ ਇੱਕ ਨੰਬਰ ਹੈਗਾ 6281।
ਵੀਡੀਓ ਮੈਂ ਬਣਾਈ ਸਾਰੀ।
ਮੇਰੇ ਕੋਲ ਨੰਬਰ ਵੀ ਹੈਗੇ। ਇੱਕ ਹੋਂਡਾ ਸਿਟੀ ਉਹ ਲੱਗੀ ਜੇ ਤੇ ਗੱਡੀਆਂ ਭੱਜ ਕੇ, ਬੰਦੇ ਸਾਰੇ ਭੱਜ ਗਏ।
ਗੱਡੀਆਂ ਛੱਡ ਕੇ ਭੱਜ ਗਏ ਨੇ ਆਪਣੀ?
ਤਿੰਨ ਗੱਡੀਆਂ ਲੈ ਕੇ ਡਾਲੇ ਵਾਲੀਆਂ ਭੱਜ ਗਏ। ਇੱਕ ਗੱਡੀ ਡਾਲੇ ਵਾਲੀ ਆ ਲੱਗੀ ਤੇ ਇੱਕ ਗੱਡੀ ਸੀ ਉਹ ਮਤਲਬ ਨਾਰਮਲ ਹੋਂਡਾ ਸਿਟੀ ਹੈ, ਦੋ ਗੱਡੀਆਂ ਹੋਰ ਜੇ।
ਹੁਣ ਤੁਹਾਡਾ ਪੁਲਿਸ ਪਹੁੰਚੀ ਜੀ?
ਹਾਂਜੀ।
ਪੁਲਿਸ ਮੁਲਾਜ਼ਮ ਪਹੁੰਚੇ ਹੁਣ?
ਹਾਂਜੀ, ਆਹ ਮੁਲਾਜ਼ਮ ਸਾਰੇ ਆ ਗਏ ਜੀ ਬਸ।
ਤੇ ਕੀ ਕਿਹਾ ਗਿਆ ਪੁਲਿਸ ਵੱਲੋਂ, ਕੀ ਕਿਹਾ ਗਿਆ ਹੁਣ?
ਪੁਲਿਸ ਵਾਲੇ ਕਹਿੰਦੇ ਕਿ ਅਸੀਂ ਕਾਰਵਾਈ ਪਾਉਂਦੇ ਇਹਨਾਂ ਤੇ। ਤੇ ਮੇਨ ਮੇਰਾ ਆ ਕਿ ਇਹਨਾਂ ਕੋਲ ਪਾਣੀ ਡਾਲੇ 'ਚ ਪਾਣੀ ਇੰਨੇ ਕੁ ਹਥਿਆਰ ਸੀਗੇ ਤੇ ਸਾਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕਰਨ ਆਏ ਸੀਗੇ। ਇਹਨਾਂ ਕੋਲ ਲੋਹੇ ਦੇ ਡਾਂਗ, ਆਰੀਆਂ ਉਰੀਆਂ ਸਾਰਾ ਉਹਨਾਂ ਡਾਲਿਆਂ ਵਿੱਚ ਸੁੱਟਿਆ ਪਿਆ, ਲੱਦ ਕੇ ਲੈ ਕੇ ਆਏ। ਪਤਾ ਨਹੀਂ ਕੀ ਗੱਲ, ਕਿਸ ਵਜ੍ਹਾ ਤੋਂ।
ਹਾਂਜੀ, ਕੀ
ਲਾਈਵ 'ਚ ਉਹਨਾਂ ਨੇ ਲਾਈਕ ਧੱਕਾ ਮਾਰਿਆ ਪਹਿਲਾਂ ਤੇ
ਕਿੰਨਾ ਵੱਲੋਂ?
ਭਾਜੀ, ਚਾਰ ਬੰਦੇ ਹੈਗੇ ਜੀ।
ਤਿੰਨ ਚਾਰ ਬੰਦੇ ਸੀ, ਉਹ ਬੋਲਣ ਵੀ ਬੜਾ ਗਲਤ ਰਹੇ ਸੀਗੇ। ਮੈਂ ਉਹਨਾਂ ਨੂੰ ਕਿਹਾ ਕਿ ਲਾਈਕ ਤੁਸੀਂ ਐਦਾਂ ਬੋਲ ਰਹੇ ਹੋ, ਕਹਿੰਦੇ ਕਰ ਲਓ ਜੋ ਕਰਨਾ, ਅਸੀਂ ਤਾਂ ਆਪਣਾ ਕੰਮ ਕਰਾਂਗੇ, ਤੇ ਤੁਹਾਡੀ ਹਿੰਮਤ ਹੈਗੀ ਤਾਂ ਕਰ ਲਓ ਜੋ ਕਰਨਾ।
ਤੁਹਾਡੇ ਹੱਥ ਤੇ ਕੀ ਮਾਰਿਆ?
ਉਹਨਾਂ ਨੇ ਲਾਈਕ ਚਾਕੂ ਜਾਂ ਕੁਝ ਲੰਬਾ ਜਿਹਾ ਸੀਗਾ, ਉਹ ਮਾਰਿਆ ਉਹਨਾਂ ਨੇ।
ਭਾਜੀ, ਬੰਦੇ ਦੇ ਨਾਮ ਹੈਗੇ ਜੀ ਚਾਰ।
18।
ਬੰਦਾ ਹੈਗਾ ਗੁਰਜੀਤ ਪੰਨੂ, ਗੁਰਜੀਤ ਪੰਨੂ, ਜਰਮਨ, ਬਾਦਲ, ਹਰਪਾਲ, ਆ ਚਾਰ ਬੰਦੇ ਜੇ।
ਇੱਕ ਹੋਰ ਉਹ ਜਿਹੜਾ
ਇੱਕ ਹੈਗਾ ਜੀ, ਇੱਕ ਨੇ ਸੋਨੇ ਦੀ ਚੈਨ ਪਾਈ, ਯੈਲੋ ਤੇ ਬਲੂ ਕਲਰ ਦੀ ਚੈੱਕ ਸ਼ਰਟ ਪਾਈ ਜੇ।
ਕੀ ਨਾਮ ਉਹਦਾ ਸੀ? ਜੋਸ਼?
ਹਾਂਜੀ।
ਜਰਮਨ।
ਜਰਮਨ। ਆ ਚਾਰ ਬੰਦੇ ਹੈਗੇ ਜੇ ਜਿਹੜੇ ਕਹਿੰਦੇ ਅਸੀਂ ਤੁਹਾਨੂੰ ਮਾਰ ਮੂਰ ਦੇਣਾ ਜੇ, ਸਾਡੇ ਕੋਲ ਸਾਰੇ ਹਥਿਆਰ ਪਏ ਕਹਿੰਦੇ।
ਓਕੇ, ਹਾਂਜੀ ਸਰ, ਕਿਸ਼ੋਰੀ ਕੈਂਪ ਦੇ ਬਾਹਰ ਕੀ ਮਸਲਾ ਹੋਇਆ ਸਾਰਾ? ਕੁਝ ਜ਼ਖਮੀ ਹੋਇਆ, ਕੀ ਕਾਰਨ ਕੀ ਆ?
ਅਜੇ ਦੱਸਣ ਦੇ ਮੁਤਾਬਕ ਵੀ ਇੱਥੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਰੇਡ ਕੀਤੀ ਗਈ ਸੀ ਤੇ ਇਹਨਾਂ ਦਾ ਆਪਸ ਹੱਥੋਂ ਪਾਈ ਹੋਈ ਹੈ, ਜਿਸ 'ਚ ਇੱਕ ਲੇਡੀ ਇੰਜਰਡ ਹੋਈ ਹੈ। ਬਾਕੀ ਚੈੱਕ ਕਰ ਰਹੇ ਹਾਂ, ਡੀਵੀਆਰ ਵਗੈਰਾ ਚੈੱਕ ਕਰਕੇ ਫਿਰ।
ਕੁਝ ਬਰਾਮਦ ਵੀ ਹੋਇਆ ਸਰ?
ਨਹੀਂ, ਕੁਛ ਨਹੀਂ ਬਰਾਮਦ।
ਕੁਝ ਕਿੰਨੇ ਬੰਦੇ ਆਏ ਸੀ ਉਹ, ਕਿੰਨੀਆਂ ਗੱਡੀਆਂ ਤੇ ਆਏ?
ਸਰ, ਸਾਡੀ ਨੌਲੇਜ 'ਚ ਨਹੀਂ ਹੈ ਕਿੰਨੇ ਬੰਦੇ ਆਏ। ਇੱਥੇ ਮੌਜੂਦਾ ਸਾਨੂੰ ਸਿਰਫ ਮਦਈ ਮਿਲੇ ਆ ਜਿਨ੍ਹਾਂ ਦੇ ਸੱਟ ਲੱਗੀ।
ਸਰ, ਇੰਜਰਡ ਕਿੰਨੇ ਹੋਏ ਨੇ ਜੀ?
ਇੰਜਰਡ ਦੋ ਦੱਸੇ ਜਾ ਰਹੇ।
ਦੋ। ਤੇ ਸਰ, ਉਹਨਾਂ ਦੀਆਂ ਗੱਡੀਆਂ ਵੀ ਪੈਂਚਰ ਕੀਤੀਆਂ ਗਈਆਂ ਨੇ?
ਹਾਂ, ਚੈੱਕ ਕਰ ਰਹੇ ਜੀ।
ਦੋ ਗੱਡੀਆਂ ਸੀ ਸਰ ਉਹਨਾਂ ਦੀਆਂ?
ਹਾਂ, ਦੋ ਗੱਡੀ।
Thank you sir.